ਅੱਜ ਦੀ ਵੀਡੀਓ ਵਿੱਚ ਬਾਈ ਛੇ ਗਾਵਾਂ ਦੀ ਵੀਡੀਓ ਬਣਾਈ ਹੈ ਤੇ ਅੱਜ ਦੀ ਜਿਹੜੀ ਵੀਡੀਓ ਬਣਾਈ ਹੈ ਬਾਈ ਫਾਰਮ 'ਚ ਬਣਾਈ ਹੈ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ। ਮੋਬਾਈਲ ਨੰਬਰ ਬੋਲੋ ਜੀ।
ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ।
ਹੂੰ।
ਦੂਜਾ ਹੈਗਾ ਜੀ ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ।
ਕਿਹੜਾ ਸੂਆ ਸੂਈ ਹੈ ਬਾਈ?
ਲੋਨ ਸੂਏ ਬਾਈ, ਪਹਿਲਾ ਸੂਆ।
ਐਰਸ਼ਾਇਰ।
ਹਾਂਜੀ, ਅੱਛਾ ਬਰੀਡ ਬੱਚਾ ਦਿੱਤਾ ਜੀ।
ਬੱਚਾ ਕੀ ਦੇਤਾ ਇਹਨੇ? ਬੱਚਾ ਦਿੱਤਾ ਬਾਈ।
ਹਾਂਜੀ,
ਕਿੰਨਾ ਕੁ ਬਾਈ ਦੁੱਧ ਦੇ ਦੂ ਐਸਟੀਮੇਟ ਜਿਹਾ?
ਐਸਟੀਮੇਟ ਦੇ ਦੂ ਬਾਈ ਚੌਦਾਂ ਪੰਦਰਾਂ ਕਿਲੋ ਬੈੜ।
ਠੀਕ ਆ। ਮੁੱਲ ਕੀ ਹੈ ਬਾਈ ਇਹਦਾ?
ਮੁੱਲ ਪੰਤਾਲੀ ਹਜ਼ਾਰ।
ਮਾਨਤਾਨ ਹੋ ਜੂ?
ਹਾਂਜੀ ਹੋ ਜੀ।
ਠੀਕ ਹੈ। ਜਰਸੀ ਕਿੰਨੇ ਕਿੰਨੇ ਦਿਨ ਲਊ?
ਹਾਂਜੀ, ਇਹ ਪੰਜਾਬ ਵਾਲੀ ਜਰਸੀ ਹੈਗੀ, ਦੂਜਾ ਸੂਆ ਬਾਈ, ਪੰਜ ਸੱਤ ਦਿਨ ਲੈਂਦੀ ਹੈ ਹਲੇ।
ਠੀਕ ਹੈ ਬਾਈ।
ਹਾਂਜੀ, ਤਰੇਹਠ ਹਜ਼ਾਰ ਰੁਪਏ ਬਾਈ।
ਕੀ ਮੁੱਲ ਆ ਫਿਰ ਕੱਚੀ ਕੱਚੀ ਦਾ? ਤਰੇਹਠ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ।
ਹਾਂਜੀ ਹਾਂਜੀ, ਦੇਖੋ ਜੀ, ਵੱਡੇ ਢਾਂਚੇ ਦੀ ਬੈੜ।
ਕੱਦ ਬਹੁਤ ਹੈ ਯਾਰ ਬੈੜ ਦਾ ਹਨਾ ਬਾਈ। ਹੂੰ। ਅੱਗੇ ਤਿੰਨ ਨੰਬਰ, ਇਹ ਵੀ ਜਰਸੀ ਆ ਗਈ।
ਹਾਂ ਬਾਈ, ਪਹਿਲਾ ਸੂਆ ਲੋਨ।
ਠੀਕ ਆ। ਇਹਦਾ ਮੁੱਲ ਜਾਇਜ਼ ਆ?
ਸਤਵੰਜਾ ਹਜ਼ਾਰ ਰੁਪਏ ਬਾਈ।
ਸਤਵੰਜਾ ਹਜ਼ਾਰ ਰੁਪਇਆ।
ਹਾਂਜੀ, ਹਾਂ, ਪੰਜ ਚਾਰ ਦਿਨ ਲਊ ਬਾਈ।
ਦੇਣੇ ਵੀ ਬਸ ਪੰਜ ਸੱਤ ਦਿਨ, ਪੰਜ ਚਾਰ ਦਿਨ ਲਊ।
ਹਾਂਜੀ,
ਤੇ ਇਹ ਬੈੜ ਕਿੰਨੇ ਦਿਨ ਲਊ?
ਇੱਕ ਹਫ਼ਤੇ ਦੀ ਕੱਚੀ ਹੈ ਬਾਈ ਲੋਨ ਬੈੜ।
ਇਹਦਾ ਮੁੱਲ ਜਾਇਜ਼ ਆ?
ਇਹ ਵੀ ਸਤਵੰਜਾ ਹਜ਼ਾਰ ਦੇ ਦਾਂਗੇ ਬਾਈ।
ਠੀਕ ਆ। ਤੇ ਆਹ ਬੈੜ ਕਿੰਨੇ ਦਿਨ ਲਊ?
ਬਾਈ ਇਹ ਵੀ ਪੰਜ ਸੱਤ ਦਿਨ ਲਊਗੀ ਹਲੇ।
ਇਹਦਾ ਮੁੱਲ ਜਾਇਜ਼ ਆ ਜੀ?
ਇਹ ਪਚਵੰਜਾ ਹਜ਼ਾਰ ਦੇ ਦਾਂਗੇ।
ਪਚਵੰਜਾ ਹਜ਼ਾਰ। ਅੱਗੇ ਲਾਸਟ ਕਿੰਨੇ ਦਿਨਾਂ ਦੀ ਕੱਚੀ?
ਹਾਂਜੀ, ਇਹ ਵੀ ਪੰਜ ਸੱਤ ਦਿਨ ਦੀ ਕੱਚੀ ਬਾਈ।
ਇਹਦਾ ਮੁੱਲ ਬਈ ਜਾਇਜ਼?
ਸਫਾਈ ਦੇਖੋ ਬੈੜ ਦੀ।
ਹੂੰ, ਚੌਂਹਠ ਹਜ਼ਾਰ ਦੀ ਖਿੱਚ ਕੇ ਮੁੱਲ ਆ ਬਈ ਸਾਰੀਆਂ ਦੇ।
ਇਹਦਾ ਜੀ ਚੌਂਹਠ ਹਜ਼ਾਰ ਦੀ। ਹਾਂਜੀ ਹਾਂਜੀ।